ਹਮਲੇ ਦੀ ਵੀਡੀਓ ਸਾਹਮਣੇ ਆਈ ਹੈ। ਦੁਕਾਨ ਦੇ ਵਿੱਚ ਵੜ ਕੇ ਗੋਲੀਆਂ ਮਾਰੀਆਂ ਗਈਆਂ ਸਨ। 8 ਨਵੰਬਰ ਨੂੰ ਦਰਅਸਲ ਇਹ ਜਾਨਲੇਵਾ ਹਮਲਾ ਹੋਇਆ ਸੀ। ਪ੍ਰਿੰਕਲ ਦੇ ਨਾਲ ਇੱਕ ਕੁੜੀ ਨੂੰ ਵੀ ਗੋਲੀ ਲੱਗੀ ਸੀ। ਪ੍ਰਿੰਕਲ ਨੂੰ 4 ਗੋਲੀਆਂ ਲੱਗੀਆਂ ਸਨ ਤੇ ਇਸ ਦੇ ਵਿਚਾਲੇ ਹੁਣ ਇਸ ਪੂਰੀ ਵਾਰਦਾਤ ਦੀ CCTV ਸਾਹਮਣੇ ਆਈ ਹੈ। CCTV ਦੇ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਫਾਇਰਿੰਗ ਕੀਤੀ ਜਾਂਦੀ ਹੈ, ਕਿਵੇਂ ਨਿਸ਼ਾਨਾ ਬਣਾਇਆ ਜਾਂਦਾ ਹੈ ਬੂਟ ਵਪਾਰੀ ਪ੍ਰਿੰਕਲ ਨੂੰ, ਜਿਸ ਤੇ ਕਿ ਇਹ ਪੂਰੀ ਹਮਲੇ ਦੀ ਵੀਡੀਓ ਹੁਣ ਸਾਹਮਣੇ ਆਈ ਹੈ। ਇਸ ਦੇ ਵਿੱਚ ਸਾਫ਼ ਤੌਰ ਤੇ ਮੁਲਜ਼ਮ ਜੋ ਕਿ ਦੁਕਾਨ ਦੇ ਵਿੱਚ ਦਾਖਲ ਹੁੰਦੇ ਹੋਏ ਵੇਖੇ ਜਾ ਸਕਦੇ ਨੇ। ਉਸ ਤੋਂ ਬਾਅਦ ਚ ਕਿਵੇਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਸ਼ਰੇਆਮ ਗੋਲੀਆਂ ਚਲਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਚ ਜਿਹੜਾ ਕਿ ਭਾਜੜ ਵਾਲਾ ਮਾਹੌਲ ਇਹਨਾਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ। ਉਸ ਦੇ ਬਾਅਦ ਮੌਕੇ ਤੋਂ ਜੋ ਕਿ ਮੁਲਜ਼ਮ ਨੇ ਉਹ ਫਰਾਰ ਹੋ ਜਾਂਦੇ ਨੇ ਤੇ ਹੁਣ ਇਹ ਪੂਰੀਆਂ CCTV ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਵੇਂ ਦੁਕਾਨ ਦੇ ਵਿੱਚ ਵੜ ਕੇ ਇਹਨਾਂ ਮੁਲਜ਼ਮਾਂ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਹੱਥਾਂ ਦੇ ਵਿੱਚ ਪਿਸਤੌਲ ਸਾਫ਼ ਤੌਰ ਤੇ ਇਹਨਾਂ ਮੁਲਜ਼ਮਾਂ ਦੇ ਨਜ਼ਰ ਆ ਰਹੇ ਨੇ। ਦਰਅਸਲ 8 ਨਵੰਬਰ ਦੀ ਇਹ ਪੂਰੀ ਵਾਰਦਾਤ ਹੈ, ਜਦੋਂ 8 ਨਵੰਬਰ ਨੂੰ ਇਹ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ। ਪ੍ਰਿੰਕਲ ਦੇ ਨਾਲ ਇੱਕ ਕੁੜੀ ਨੂੰ ਵੀ ਇਸ ਦੌਰਾਨ ਗੋਲੀ ਲੱਗੀ ਸੀ। ਪ੍ਰਿੰਕਲ ਨੂੰ 4 ਗੋਲੀਆਂ ਲੱਗੀਆਂ ਸਨ। ਤਾਂ ਇਸ ਦੇ ਵਿਚਾਲੇ ਹੁਣ CCTV ਤਸਵੀਰਾਂ ਜੋ ਕਿ ਸਾਹਮਣੇ ਆਈਆਂ ਨੇ, ਉਸ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇਹਨਾਂ ਮੁਲਜ਼ਮਾਂ ਦੇ ਵੱਲੋਂ ਬੇਖੌਫ ਹੋ ਕੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਕਿਵੇਂ ਇਹ ਮੁਲਜ਼ਮ ਜੋ ਕਿ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ ਤੇ ਉਸ ਤੋਂ ਬਾਅਦ 'ਚ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ 'ਚ ਭਾਜੜ ਵਾਲਾ ਮਾਹੌਲ ਜਿਹੜਾ ਕਿ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਦਰਅਸਲ ਬੂਟ ਵਪਾਰੀ ਪ੍ਰਿੰਕਲ ਤੇ ਹਮਲੇ ਦੀ ਇਹ ਵੀਡੀਓ ਹੈ। ਦੁਕਾਨ ਦੇ ਵਿੱਚ ਵੜ ਕੇ ਜਦੋਂ ਗੋਲੀਆਂ ਮਾਰੀਆਂ ਗਈਆਂ, 8 ਨਵੰਬਰ ਦੀ ਪੂਰੀ ਵਾਰਦਾਤ ਹੈ ਤੇ ਹੁਣ ਉਸ ਦੀ CCTV ਸਾਹਮਣੇ ਆਈ ਹੈ। 8 ਨਵੰਬਰ ਨੂੰ ਦਰਅਸਲ ਇਹ ਜਾਨਲੇਵਾ ਹਮਲਾ ਹੋਇਆ ਸੀ। ਪ੍ਰਿੰਕਲ ਦੇ ਨਾਲ ਇੱਕ ਕੁੜੀ ਨੂੰ ਵੀ ਇਸ ਦੌਰਾਨ ਗੋਲੀ ਲੱਗੀ ਸੀ। ਤਾਂ ludhiana firing ਦੀ ਤੁਹਾਨੂੰ ਅਸੀਂ CCTV ਵਿਖਾ ਰਹੇ ਹਾਂ। ਬੂਟ ਵਪਾਰੀ ਪ੍ਰਿੰਕਲ ਤੇ ਹਮਲੇ ਦੀ ਜੋ ਕਿ ਇਹ ਵੀਡੀਓ ਸਾਹਮਣੇ ਆਈ ਹੈ। ਦੁਕਾਨ ਦੇ ਵਿੱਚ ਵੜ ਕੇ ਕਿਵੇਂ ਗੋਲੀਆਂ ਮਾਰੀਆਂ ਗਈਆਂ ਸਨ। ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਜਿਹੜਾ ਹਮਲਾਵਰ ਹੈ, ਮੁਲਜ਼ਮ ਹੈ, ਦੁਕਾਨ ਦੇ ਵਿੱਚ ਦਾਖਲ ਹੁੰਦਾ ਹੈ। ਹੱਥ ਦੇ ਵਿੱਚ ਪਿਸਤੌਲ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ। ਤਾਂ ਤਾਬੜਤੋੜ ਉਸ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਚ ਭਾਜੜ ਵਾਲਾ ਮਾਹੌਲ ਬਣ ਜਾਂਦਾ ਹੈ, ਕਿਉਂਕਿ ਹੋਰ ਵੀ ਲੋਕ ਦੁਕਾਨ ਦੇ ਵਿੱਚ ਜਿਹੜੇ ਕਿ ਵੇਖੇ ਜਾ ਸਕਦੇ ਨੇ। ਤਾਂ ਜਿਵੇਂ ਗੋਲੀਆਂ ਚੱਲਦੀਆਂ ਨੇ ਤਾਂ ਸਾਰੇ ਆਪਣੀ ਜਾਨ ਬਚਾ ਕੇ ਭੱਜਦੇ ਹੋਏ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਪ੍ਰਿੰਕਲ ਦੇ ਨਾਲ ਇੱਕ ਕੁੜੀ ਨੂੰ ਵੀ ਇਸ ਦੌਰਾਨ ਕਿਉਂਕਿ ਗੋਲੀ ਲੱਗੀ ਸੀ ਤੇ ਪ੍ਰਿੰਕਲ ਨੂੰ 4 ਗੋਲੀਆਂ ਲੱਗੀਆਂ ਸਨ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਸਾਡੇ ਸਹਿਯੋਗੀ ਰਜਿੰਦਰ ਕੁਮਾਰ ਜੁੜੇ ਹੋਏ ਨੇ। ਰਜਿੰਦਰ, ਇਹ ਪੂਰੀ 8 ਨਵੰਬਰ ਦੀ ਜੋ ਵਾਰਦਾਤ ਹੈ ਹੁਣ CCTV ਸਾਹਮਣੇ ਆਈ ਹੈ, ਵਿਸਥਾਰ ਦੇ ਨਾਲ ਇਹਨਾਂ ਤਸਵੀਰਾਂ ਬਾਰੇ ਵੀ ਸਮਝਾਓ ਜਿੱਥੇ ਕਿ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ।
ਜੀ ਬਿਲਕੁਲ ਪਰਮਿੰਦਰ, ਇਹ 8 ਨਵੰਬਰ ਦੀ ਘਟਨਾ, ਜਦੋਂ ਜਿਹੜਾ ਬੂਟ ਕਾਰੋਬਾਰੀ ਹੈ ਪ੍ਰਿੰਕਲ, ਉਹ ਦੁਕਾਨ ਤੇ ਬੈਠਾ ਹੋਇਆ ਸਾਫ਼ ਤੌਰ ਤੇ ਵੀਡੀਓ ਦੇ ਵਿੱਚ ਵੀ ਦਿਖਾਈ ਦੇ ਰਿਹਾ ਔਰ ਇਸ ਦੇ ਵਿੱਚ ਜਿਹੜਾ ਕੁਝ ਨੌਜਵਾਨ ਜਿਹੜੇ ਬਦਮਾਸ਼ ਆਉਂਦੇ ਨੇ ਔਰ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੰਦੇ ਨੇ। ਹਾਲਾਂਕਿ ਜਵਾਬੀ ਕਾਰਵਾਈ ਜਿਹੜੀ ਹੈ ਉਹ ਵੀ ਪ੍ਰਿੰਕਲ ਦੇ ਵੱਲੋਂ ਜਿਹੜੀ ਉਸ ਦੇ ਵੱਲੋਂ ਵੀ ਜਿਹੜੀ ਫਾਇਰਿੰਗ ਕੀਤੀ ਜਾਂਦੀ ਹੈ। ਹਾਲਾਂਕਿ ਇਸ ਦੇ ਵਿੱਚ ਜਿਹੜਾ ਦੋਵਾਂ ਪਾਸੋਂ ਜਵਾਬੀ ਕਾਰਵਾਈ ਦੇ ਦੌਰਾਨ ਗੋਲੀਆਂ ਚੱਲਦੀਆਂ ਨੇ ਔਰ ਇਸ ਦੇ ਵਿੱਚ ਜਿਹੜਾ ਰਿਸ਼ਵ ਦੇ ਵੀ ਜਿਹੜੀਆਂ ਗੋਲੀਆਂ ਲੱਗਦੀਆਂ ਨੇ ਔਰ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਪ੍ਰਿੰਕਲ ਦੇ ਵੀ ਗੋਲੀਆਂ ਲੱਗਦੀਆਂ ਨੇ ਔਰ ਉਸ ਦੇ ਨਾਲ ਜਿਹੜੀ ਇੱਕ ਲੜਕੀ ਜਿਹੜੀ ਉਸ ਦੇ ਨਾਲ ਰਿਸੈਪਸ਼ਨ ਤੇ ਕਾਊਂਟਰ ਤੇ ਜਿਹੜੀ ਬੈਠੀ ਹੁੰਦੀ, ਉਸ ਦੇ ਵੀ ਗੋਲੀਆਂ ਲੱਗਦੀਆਂ ਨੇ। ਤਾਂ ਇਸੇ ਘਟਨਾ ਵਿਚਾਲੇ ਹਾਲਾਂਕਿ ਵੱਖ-ਵੱਖ ਐਂਗਲਾਂ ਤੋਂ ਜਿਹੜਾ ਪੁਲਿਸ ਨੇ ਮਾਮਲੇ ਦੀ ਜਾਂਚ ਦੀ ਗੱਲ ਕਹੀ ਸੀ ਔਰ ਇਸ ਮਾਮਲੇ ਦੇ ਵਿੱਚ ਬੇਸ਼ੱਕ ਪੁਲਿਸ ਨੇ ਮੁਲਜ਼ਮ ਰਿਸ਼ਭ ਬੈਨੀਪਾਲ ਅਤੇ ਸੁਸ਼ੀਲ ਜੱਟ ਅਤੇ ਅਨਿਲ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਔਰ ਕਿਤੇ ਨਾ ਕਿਤੇ ਹਾਲੇ ਬਾਕੀਆਂ ਦੀ ਜਿਹੜੀ ਗ੍ਰਿਫਤਾਰੀ ਹੋਣੀ ਬਾਕੀ ਹੈ। ਪਰ ਇਸ ਘਟਨਾ ਦੀ ਜਿਹੜੀ ਹੈ ਮੌਕੇ ਦੀ ਲਾਈਵ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਪ੍ਰਿੰਕਲ ਆਪਣਾ ਬਚਾਅ ਕਰਦਾ ਹੋਇਆ ਨਜ਼ਰ ਆ ਰਿਹਾ ਔਰ ਇੱਕ ਟੇਬਲ ਜਿਹੜਾ ਉੱਥੇ ਪਿਆ ਹੁੰਦਾ, ਉਸ ਦੇ ਹੇਠਾਂ ਵੜ ਕੇ ਉਸ ਦੇ ਵੱਲੋਂ ਬਚਾਅ ਕੀਤਾ ਜਾਂਦਾ ਔਰ ਗੋਲੀਆਂ ਚਲਾਈਆਂ ਜਾਂਦੀਆਂ। ਹਾਲਾਂਕਿ ਹਾਲੇ ਤੱਕ ਪ੍ਰਿੰਕਲ ਅਤੇ ਉਸ ਦੀ ਜਿਹੜੀ ਮਹਿਲਾ ਜਿਹੜੀ ਉੱਥੇ ਦੁਕਾਨ ਤੇ ਕੰਮ ਕਰਨ ਵਾਲੀ ਲੜਕੀ ਹੈ, ਉਹ ਕਿਤੇ ਨਾ ਕਿਤੇ ਹਾਲੇ ਜੇਰੇ ਇਲਾਜ ਹੈ ਫੋਰਟਿਸ ਹਸਪਤਾਲ ਦੇ ਵਿੱਚ। ਪਰ ਇਹ ਕਿਹਾ ਜਾ ਸਕਦਾ ਕਿ ਪੁਲਿਸ ਨੇ ਹਾਲੇ ਹੁਣ ਤੱਕ ਜਿਹੜੇ 3 ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਔਰ ਬਾਕੀਆਂ ਦੀ ਜਿਹੜੀ ਗ੍ਰਿਫਤਾਰੀ ਦੀ ਗੱਲ ਕਹੀ ਜਾ ਰਹੀ ਹੈ, ਤਾਂ ਕਿਤੇ ਨਾ ਕਿਤੇ ਪੁਲਿਸ ਹਾਲੇ ਉਹਨਾਂ ਦੇ ਵਿੱਚ ਵੀ ਜਿਹੜੀ ਹੈ ਕਿਤੇ ਨਾ ਕਿਤੇ ਜਾਂਚ ਦੀ ਗੱਲ ਕਹਿ ਰਹੀ ਹੈ ਔਰ ਕਈ ਲੋਕਾਂ ਦੇ ਨਾਮ ਵੀ ਜਿਹੜੇ ਇਸ FIR ਦੇ ਵਿੱਚ ਦਰਜ ਕੀਤੇ ਗਏ ਸੀ। ਜੀ।
ਰਜਿੰਦਰ, ਇਹ ਵੀ ਜਾਣਕਾਰੀ ਦਿਓ ਕਿ ਹੁਣ ਤੱਕ ਇਸ ਪੂਰੀ ਵਾਰਦਾਤ ਨੂੰ ਲੈ ਕੇ ਕੀ ਕੁਝ ਖੁਲਾਸਾ ਹੋਇਆ, ਕਿਉਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਜੀ ਬਿਲਕੁਲ, ਇਸ ਮਾਮਲੇ ਦੇ ਵਿੱਚ ਹਾਲੇ ਤੱਕ ਜਿਹੜਾ ਘਰੇਲੂ ਗ੍ਰਹਿ ਕਲੇਸ਼ ਦਾ ਜਿਹੜਾ ਮਾਮਲਾ ਉਹ ਦੱਸਿਆ ਜਾ ਰਿਹਾ ਹੈ। ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਪਰਿਵਾਰਿਕ ਮਸਲੇ ਦੌਰਾਨ ਜਿਹੜੀ ਸਾਰੀ ਰੰਜਿਸ਼ ਸੀ, ਕਿਉਂਕਿ ਰਿਸ਼ਭ ਜਿਹੜਾ ਬੈਨੀਪਾਲ ਹੈਗਾ ਉਸ ਦੇ ਵੱਲੋਂ ਫੋਨ ਤੇ ਵੀ ਇੱਕ ਗੱਲਬਾਤ ਕੀਤੀ ਗਈ ਪ੍ਰਿੰਕਲ ਦੇ ਨਾਲ, ਉਹ ਵੀ ਇੱਕ ਆਡੀਓ ਸਾਹਮਣੇ ਆਈ ਸੀ ਜਿਸ ਦੇ ਵਿੱਚ ਪ੍ਰਿੰਕਲ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਜਿੱਥੇ ਟੱਕਰਨਾ ਉੱਥੇ ਆ ਕੇ ਉਸ ਦੇ ਨਾਲ ਗੱਲਬਾਤ ਕਰ ਸਕਦਾ। ਤਾਂ ਇਸੇ ਵਜ੍ਹਾ ਨੂੰ ਲੈ ਕੇ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਜਿਹੜੀ ਫਾਇਰਿੰਗ ਕੀਤੀ ਗਈ। ਹਾਲਾਂਕਿ ਪਰਿਵਾਰਕ ਮਸਲਾ ਜ਼ਰੂਰ ਪੁਲਿਸ ਨੇ ਦੱਸਿਆ ਹੈ ਕਿ ਇਸ ਦੇ ਵਿੱਚ ਜਿਹੜਾ ਰਿਸ਼ਭ ਬੈਨੀਪਾਲ ਹੈ ਅਤੇ ਉਸ ਦਾ ਸਹੁਰਾ, ਉਸ ਦੇ ਵੱਲੋਂ ਇਸ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਪੁਲਿਸ ਨੇ ਵੱਖ-ਵੱਖ ਐਂਗਲਾਂ ਤੋਂ ਜਿਹੜੀ ਹੈ ਜਾਂਚ ਦੀ ਗੱਲ ਕਹੀ ਸੀ ਔਰ ਇਸ ਮਾਮਲੇ ਦੇ ਵਿੱਚ ਫਿਲਹਾਲ ਹਾਲੇ ਪੁਲਿਸ ਨੇ ਜਿਹੜਾ ਮਾਮਲਾ ਉਹ ਦਰਜ ਕਰ ਲਿਆ ਸੀ। ਪਰ ਇਹ ਮੌਕੇ ਦੀ ਜਿਹੜੀ CCTV video ਸਾਹਮਣੇ ਆਈ ਹੈ, ਇਸ ਦੇ ਵਿੱਚ 3 ਤੋਂ 4 ਨੌਜਵਾਨ ਜਿਹੜੇ ਆ ਉਹ ਦਿਖਾਈ ਦੇ ਰਹੇ ਆ। ਤਾਂ ਕਿਤੇ ਨਾ ਕਿਤੇ ਇਹ ਕਿਹਾ ਜਾ ਸਕਦਾ ਕਿ ਹਾਲੇ ਪ੍ਰਿੰਕਲ ਅਤੇ ਉਸ ਦੀ ਜਿਹੜੀ ਦੁਕਾਨ ਤੇ ਕੰਮ ਕਰਨ ਵਾਲੀ ਲੜਕੀ ਆ ਉਹ ਜੇਰੇ ਇਲਾਜ ਆ, ਉਹਨਾਂ ਦੀ ਸਟੇਟਮੈਂਟ ਦੇ ਆਧਾਰ ਤੇ ਪੁਲਿਸ ਨੇ ਜਿਹੜਾ ਮਾਮਲਾ ਦਰਜ ਕੀਤਾ ਸੀ। ਜੀ।
ਰਜਿੰਦਰ, CCTV ਦੀ ਗੱਲ ਕੀਤੀ ਜਾਵੇ ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆਉਂਦਾ ਹੈ ਕਿ ਇੱਕ ਸ਼ਖਸ, ਇੱਕ ਮੁਲਜ਼ਮ ਜਿਸ ਦੇ ਵੱਲੋਂ ਕਿ ਮੂੰਹ ਵੀ ਢੱਕਿਆ ਹੋਇਆ ਹੈ, ਉਹ ਦੁਕਾਨ ਦੇ ਵਿੱਚ ਦਾਖਲ ਹੁੰਦਾ ਹੈ ਤਾਂ ਪ੍ਰਿੰਕਲ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਉਹੀ ਸ਼ਖਸ ਪ੍ਰਿੰਕਲ ਹੈ ਜੋ ਕਿ ਲੁਕਦਾ ਹੋਇਆ ਆਪਣੀ ਜਾਨ ਬਚਾਉਣ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਸ਼ਾਇਦ ਉਸ ਦੇ ਹੱਥ ਦੇ ਵਿੱਚ ਵੀ ਰਿਵਾਲਵਰ ਨਜ਼ਰ ਆ ਰਿਹਾ, ਉਸ ਦੇ ਵੱਲੋਂ ਮੁਕਾਬਲਾ ਕੀਤਾ ਜਾਂਦਾ ਹੈ।
ਜੀ ਬਿਲਕੁਲ, ਜਿਹੜੀ ਸਭ ਤੋਂ ਪਹਿਲਾਂ ਦੀ ਗੱਲ ਕਰੀਏ, ਜਿਹੜਾ ਸਭ ਤੋਂ ਪਹਿਲਾ ਨੌਜਵਾਨ ਜਿਹੜਾ ਦਾਖਲ ਹੁੰਦਾ ਉਹ ਰਿਸ਼ਭ ਬੈਨੀਪਾਲ ਹੈ ਔਰ ਉਸ ਦੇ ਨਾਲ ਹੀ ਜਿਹੜਾ ਇੱਕ ਨੌਜਵਾਨ ਜਿਹੜਾ ਉਹ ਦਾਖਲ ਹੁੰਦਾ ਉਹ ਸ਼ੁਭਮ। ਤਾਂ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਫਿਲਹਾਲ ਜਿਹੜੇ ਦੋਵੇਂ ਨੌਜਵਾਨ ਪਹਿਲਾਂ ਅੰਦਰ ਦਾਖਲ ਹੁੰਦੇ ਨੇ, ਜਿਹੜਾ ਤੀਸਰਾ ਅਨਿਲ ਅਤੇ ਚੌਥਾ ਉਸਦਾ ਸਾਥੀ ਹੈ ਉਹ ਬਾਅਦ ਵਿੱਚ ਆਉਂਦੇ ਨੇ, ਕਿਉਂਕਿ ਬਾਹਰ ਜਿਹੜਾ ਐਕਟਿਵਾ ਲੈ ਕੇ ਸਵਾਰ ਹੋ ਕੇ ਭੱਜਦੇ ਨੇ ਉਹ ਰਿਸ਼ਭ ਬੈਨੀਪਾਲ ਹੈ। ਹਾਲਾਂਕਿ ਇਹਨਾਂ ਨੂੰ ਇਲਾਜ ਨਾ ਮਿਲਣ ਦੇ ਚੱਲਦਿਆਂ, ਵੱਖ-ਵੱਖ ਹਸਪਤਾਲਾਂ ਦੇ ਵਿੱਚ ਇਲਾਜ ਨਾ ਮਿਲਣ ਦੇ ਚੱਲਦਿਆਂ ਇਹਨਾਂ ਨੇ ਜਿਹੜਾ ਸਿਵਲ ਹਸਪਤਾਲ ਆ ਕੇ ਪੁਲਿਸ ਨੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀ, ਗ੍ਰਿਫਤਾਰ ਕਰ ਲਿਆ ਸੀ ਔਰ ਇਹਨਾਂ ਨੂੰ ਇਲਾਜ ਦੇ ਲਈ ਡੀਐਮਸੀ ਹਸਪਤਾਲ ਭੇਜ ਦਿੱਤਾ ਸੀ, ਜਿੱਥੇ ਇਹਨਾਂ ਦਾ ਵੀ ਇਲਾਜ ਚੱਲ ਰਿਹਾ, ਇਹਨਾਂ ਦੇ ਵੀ ਗੋਲੀਆਂ ਲੱਗੀਆਂ ਨੇ। ਪਰ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਰਿਸ਼ਭ ਬੈਨੀਪਾਲ ਅਤੇ ਜਿਹੜਾ ਸੁਸ਼ੀਲ ਜੱਟ ਆ, ਇਹ ਇਹਨਾਂ ਦੇ ਵੱਲੋਂ ਜਿਹੜੀ ਆ ਲੀਡ ਕੀਤੀ ਗਈ ਸੀ, ਪਹਿਲ ਦੇ ਆਧਾਰ ਤੇ ਦੁਕਾਨ ਦੇ ਅੰਦਰ ਜਿਹੜਾ ਵੜ ਕੇ ਆ ਉਹ ਗੋਲੀਬਾਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਜੀ।
ਠੀਕ ਹੈ ਜਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ludhiana firing ਦੀ CCTV ਸਾਹਮਣੇ ਇਹ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਮੁਲਜ਼ਮਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਬੂਟ ਵਪਾਰੀ ਪ੍ਰਿੰਕਲ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਉਸ ਤੇ ਹਮਲਾ ਕੀਤਾ ਜਾਂਦਾ ਹੈ, ਗੋਲੀਆਂ ਚਲਾਈਆਂ ਜਾਂਦੀਆਂ ਨੇ, ਉਸ ਤੋਂ ਬਾਅਦ ਚ ਮੁਲਜ਼ਮ ਮੌਕੇ ਤੋਂ ਫਰਾਰ ਹੋ ਜਾਂਦੇ। ਦਰਅਸਲ 8 ਨਵੰਬਰ ਨੂੰ ਇਹ ਜਾਨਲੇਵਾ ਹਮਲਾ ਹੋਇਆ ਸੀ। ਪ੍ਰਿੰਕਲ ਦੇ ਨਾਲ ਇੱਕ ਕੁੜੀ ਨੂੰ ਵੀ ਗੋਲੀ ਲੱਗੀ ਸੀ। ਤਾਂ ਜੋ ਪੁਲਿਸ ਦੇ ਵੱਲੋਂ ਇਸ ਪੂਰੀ ਵਾਰਦਾਤ ਦੇ ਵਿੱਚ ਖੁਲਾਸਾ ਕੀਤਾ ਗਿਆ ਕਿ ਪਰਿਵਾਰਿਕ ਇਹ ਮਸਲਾ ਜਿਸ ਨੂੰ ਲੈ ਕੇ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।